ਦਵਾਈਆਂ ਖਾ ਖਾ ਕੇ ਹੰਭ ਗਿਆ ਸੀਗਾ। ਅੱਜ ਤੋਂ ਪਹਿਲਾਂ 6 ਮਹੀਨੇ ਦਵਾਈ ਲਈ ਤੀ, ਉਹਨੇ ਮੈਨੂੰ ਬਹੁਤ ਬਹੁਤ ਫਰਕ ਪਾਤਾ ਜੀ। ਹੁਣ ਮੈਂ ਠੀਕ ਹਾਂ ਤੇ ਅੱਜ ਆਪਦੇ ਯਾਰ ਮਿੱਤਰ ਨੂੰ ਦਵਾਈ ਦਵਾਉਣ ਆਇਆ ਸੀਗਾ ਤੇ ਉਹਨੂੰ ਵੀ ਕਈ ਪ੍ਰੋਬਲਮਾਂ ਨੇ, ਧਾਤ ਪੈਂਦੀ ਤੇ ਹੋਰ ਸਪਨ ਦੋਸ਼ ਹੋ ਜਾਂਦਾ ਜੀ ਉਹਦਾ। ਹੋਰ
ਤੇ ਕੀ ਕੀ ਪ੍ਰੋਬਲਮ ਸੀ ਤੈਨੂੰ?
ਮੈਨੂੰ ਵੀ ਧਾਤ ਪੈਂਦੀ ਸੀ ਇੱਕ ਤਾਂ, ਇੱਕ ਊਂ ਵੀ ਖੜਾ ਘੱਟ ਹੁੰਦਾ ਸੀਗਾ ਤੇ ਨਾ ਕੋਈ ਟਾਈਮ ਟੂਮ ਦਾ ਬਸ ਨਾ ਵਾਂਗੂ ਹੀ ਲੱਗਦਾ ਸੀਗਾ ਜੀ। ਜੇ ਕਿਤੇ ਜਾਣਾ ਤਾਂ ਪੈਸਾ ਲੈ ਕੇ ਵੀ ਜਾਣਾ ਜਾਂ ਊਂ ਜਾਣਾ, ਇਹ ਬਰਬਾਦੀ ਹੋ ਜਾਂਦੀ ਸੀ। ਅੱਛਾ। ਤੇ ਹੁਣ ਮੈਂ ਇਹ ਭਰਾ ਤੋਂ, ਇਹ ਤੋਂ ਪਹਿਲਾਂ ਮੈਂ 6 ਮਹੀਨੇ ਦਵਾਈ ਖਾਧੀ ਆ, ਹੁਣ ਮੈਂ ਬਹੁਤ ਬਹੁਤ ਠੀਕ ਆ।
ਤੇ ਇਹਨੂੰ ਆਪਾਂ 6 ਮਹੀਨੇ ਪਹਿਲਾਂ ਦਵਾਈ ਦਿੱਤੀ ਸੀਗੀ ਅੱਜ ਤੋਂ, ਤੇ ਮੇਰੇ ਕੋਲੇ ਕੋਈ ਬੰਦਾ ਲੈ ਕੇ ਆਇਆ ਸੀ ਇਹਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਮੈਂ ਸਾਰਾ ਦੱਸਿਆ। ਤੇ ਜਿਹੜੀ ਮੈਂ ਦਵਾਈ ਦਿੱਤੀ ਸੀ, ਉਹਦਾ ਕੋਈ ਸਾਈਡ ਇਫੈਕਟ ਹੋਇਆ ਤੁਹਾਨੂੰ?
ਨਾ ਜੀ।
ਨੁਕਸਾਨ ਹੋਇਆ?
ਨਾ ਨਾ ਜੀ, ਬਹੁਤ ਵਧੀਆ, ਮੈਨੂੰ ਠੀਕ ਲੱਗੀ, ਮੈਂ ਬਿਲਕੁਲ ਸਹੀ ਹਾਂ ਜੀ।
ਤੇ ਜਿਹੜੀ ਆਪਾਂ ਕੋਈ ਮੈਡੀਸਨ ਦਿੰਦੇ ਆਏ ਸੀ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਇਹਦੇ ਵਿੱਚ ਕੋਈ ਸਟੀਰੋਇਡ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ ਤੇ ਪੂਰੀ ਸ਼ੁੱਧ ਜੜੀ ਬੂਟੀਆਂ ਨਾਲ ਬਣਾਈ ਵੀ ਆ। ਅਸੀਂ ਨਾ ਇਹ ਜਿਹੜੀਆਂ ਜੜੀ ਬੂਟੀਆਂ ਨੇ ਮੈਕਲੋਡਗੰਜ ਤੋਂ ਜਾਂ ਹੋਰ ਵਧੀਆ ਮੰਗਾਉਂਦੇ ਆ। ਜਿੱਥੇ 100 ਰੁਪਏ ਖਰਚ ਹੁੰਦਾ, ਅਸੀਂ 200 ਖਰਚਦੇ ਆ ਤੇ ਜੜੀ ਬੂਟੀ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕਰਦਾ। ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਪੇਸ਼ੈਂਟ ਮਿਲਾਏ ਨੇ ਜਿਹੜੇ ਠੀਕ ਹੋਏ ਨੇ, ਤੇ ਇਹ 6 ਮਹੀਨੇ ਪਹਿਲਾਂ ਇਹਨੇ ਖਾਧੀ ਸੀ, ਇਹ ਬਿਲਕੁਲ ਠੀਕ ਆ ਹੁਣ। ਹੁਣ ਤਾਂ ਨਹੀਂ ਖਾਧੀ ਮੁੜ ਕੇ ਦਵਾਈ?
ਨਾ ਜੀ, ਹੁਣ ਨਹੀਂ ਖਾਧੀ ਕੋਈ ਦਵਾਈ, ਹੁਣ ਮੈਂ ਜਮਾਂ ਸੈੱਟ ਆ ਜੀ, ਹੁਣ ਕੋਈ ਆਪਾਂ ਨੂੰ
ਹੁਣ ਪੂਰਾ ਸਿਰਾ ਕਰਦਾ ਇਹ, ਟੈਨਸ਼ਨ ਲੈਣ ਦੀ ਲੋੜ
ਕੋਈ ਉਹ ਨਹੀਂ, ਹੁਣ ਜਿੰਨਾ ਮਰਜ਼ੀ ਟਾਈਮ ਲਓ, ਜਿਵੇਂ ਮਰਜ਼ੀ ਕੋਕਾ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਬਸ। ਠੀਕ ਆ। ਤੇ ਹੁਣ ਸਿਰਾ ਕਰਦਾ ਪੂਰਾ, ਠੀਕ ਆ ਜੀ, ਕੋਈ ਚੱਕਰ ਨਹੀਂ। ਜੇ ਕਿਸੇ ਨੂੰ ਕੋਈ ਵੀ ਵੀਕਨੈਸ ਆ, ਕੋਈ ਪ੍ਰੋਬਲਮ ਹੈਗੀ ਆ, ਤਾਂ ਤੁਸੀਂ ਡਿਸਕਸ ਕਰ ਸਕਦੇ ਹੋ, ਮੈਨੂੰ ਕਾਲ ਕਰ ਸਕਦੇ ਹੋ। ਵਿੱਚ ਬਹੁਤ ਸਾਰੇ ਲੋਕ ਇਹ ਕਹਿੰਦੇ ਆ, ਬਾਈ ਜੀ ਤੁਸੀਂ ਸਾਡਾ ਫੋਨ ਨਹੀਂ ਚੱਕਦੇ ਹੈਗੇ, ਕਿਉਂਕਿ ਫੋਨ ਮੈਨੂੰ ਆਉਂਦੇ ਬਹੁਤ ਨੇ। ਇਸ ਕਰਕੇ ਤੁਸੀਂ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਸਾਰਿਆਂ ਦੇ ਰਿਪਲਾਈ ਕਰਦਾ ਰਹਿਣਾ। ਜੇ ਦੇਖੋ ਤੁਸੀਂ ਦਵਾਈ ਮੰਗਵਾਉਣੀ ਆ ਤਾਂ ਇਹਦੇ ਅਲੱਗ-ਅਲੱਗ ਕੋਰਸ ਨੇ, ਇੱਕ 40 ਦਿਨ ਦੀ ਹੈ, ਇੱਕ 80 ਦਿਨ ਦੀ ਹੈ, ਵੱਧ ਵੀ ਨੇ, ਘੱਟ ਵੀ ਨੇ। ਜਿਹੇ ਜਿਹੀ ਤੁਸੀਂ ਦਵਾਈ ਆਪ ਤਿਆਰ ਕਰਾਉਣਾ ਚਾਹੁੰਦੇ ਹੋ, ਅਸੀਂ ਉੱਦਾਂ ਦੀ ਦਵਾਈ ਤਿਆਰ ਹੈ ਜਿਹੜੀ ਉਹ ਕਰ ਦਿੰਦੇ ਹਾਂ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ। ਦੇਖੋ, ਮੇਰੇ ਕੋਲ ਇੱਕ ਸ਼ੁਕਰਾਣੂ ਵਾਲੇ ਵੀ ਬਹੁਤ ਕੇਸ ਆਉਂਦੇ ਨੇ। ਵੈਸੇ ਮੈਂ ਸ਼ੁਕਰਾਣੂ ਵਾਲੀ ਕਿਸੇ ਨੂੰ ਦਵਾਈ ਤਿਆਰ ਕਰਕੇ ਨਹੀਂ ਦਿੰਦਾ, ਜੇ ਕੋਈ ਆਪਦਾ ਕੋਈ ਦੋਸਤ ਮਿੱਤਰ ਆਉਂਦਾ ਗਾ ਤੇ ਉਹਨੂੰ ਤਿਆਰ ਕਰਕੇ ਦੇ ਦਿੰਦਾ ਇਹ ਤੇ, ਕਿਉਂਕਿ ਸ਼ੁਕਰਾਣੂ ਨੇ ਜਿਹੜੇ, ਇਹਨਾਂ ਤੇ ਖਰਚਾ ਕਾਫੀ ਆ ਜਾਂਦਾ ਮੈਡੀਸਨ ਤੇ। ਬਾਕੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ, ਟਾਈਮ ਦੀ ਪ੍ਰੋਬਲਮ ਹੈ, ਵੀਕਨੈਸ ਹੈ ਸਰੀਰ ਦੇ ਵਿੱਚ, ਧਾਤ ਹੈ, ਸੁਪਨ ਦੋਸ਼ ਹੈ, ਸ਼ੀਘਰ ਪਤਨ ਹੈ, ਜਾਂ ਇੱਦਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਆ, ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈਗਾ, ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਜਿਹੜਾ ਫਾਇਦਾ ਹੋ ਸਕਦਾ। ਮੇਰੇ ਕੋਲੇ ਬਹੁਤ
ਨਾ ਜੀ, ਫਾਇਦਾ ਬਹੁਤ ਹੋਣਾ ਜੀ, ਫਾਇਦੇਮੰਦ ਹੀ ਤੁਰੇ ਫਿਰਦੇ ਜੀ। ਪਹਿਲਾਂ ਬਹੁਤ ਦਵਾਈਆਂ ਖਾ ਲਈਆਂ ਮੈਂ ਵੀ, ਕੋਈ ਆਪਣਾ ਹੱਲ ਨਹੀਂ ਹੋਇਆ ਸੀ। ਜੇ ਇੱਥੇ ਮੈਂ ਦਵਾਈ ਖਾਧੀ ਆ, ਮੈਨੂੰ ਪੂਰੇ ਸਹੀ ਆਈ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਇਹ ਤੋਂ ਬਾਅਦ ਮੈਂ ਬਹੁਤ ਪੈਸਾ ਬਰਬਾਦ ਕਰ ਚੁੱਕਿਆ ਸੀਗਾ ਜੀ।
ਤੇ ਮੇਰੇ ਕੋਲੇ ਬਹੁਤ ਪੇਸ਼ੈਂਟ ਆਉਂਦੇ ਨੇ ਜਿਹੜੇ ਕਹਿੰਦੇ ਨੇ, ਯਾਰ ਅਸੀਂ ਬਹੁਤ ਹਕੀਮਾਂ ਤੋਂ, ਡਾਕਟਰਾਂ ਤੋਂ ਦਵਾਈਆਂ ਖਾ ਲਈਆਂ, ਸਾਨੂੰ ਕੋਈ ਆਰਾਮ ਨਹੀਂ ਆਇਆ ਹੈਗਾ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਹੁਤ ਵੈਦ ਚੰਗੇ ਵੀ ਨੇ, ਵਿੱਚ ਬਹੁਤ ਵੈਦ ਲਾਲਚੀ ਵੀ ਨੇ, ਡਾਕਟਰ ਵੀ ਇੱਦਾਂ ਦੇ ਨੇ, ਹਨਾ। ਤੇ ਬਾਕੀ ਮੈਂ ਤੁਹਾਨੂੰ ਦੱਸਤਾ ਵੀ ਮੇਰਾ ਕੋਈ ਦਵਾਈਆਂ ਬਣਾਉਣ ਦਾ ਕੋਈ ਧੰਦਾ ਨਹੀਂ ਹੈਗਾ, ਬਸ ਇੱਕ ਮੈਂ ਲੋਕਾਂ ਨੂੰ ਗਾਈਡ ਕਰ ਦੇਣਾ। ਪਹਿਲਾਂ ਵੀ ਮੈਂ ਬਹੁਤ ਸਾਰੀਆਂ ਜੜੀ ਬੂਟੀਆਂ ਦੇ ਬਾਰੇ, ਸੁਹਾਂਜਣੇ ਬਾਰੇ, ਹੋਰ ਰੁੱਖਾਂ ਬਾਰੇ ਤੁਹਾਨੂੰ ਦੱਸਦਾ।